ਅ ਜੀ ਸਾਡੀ ਸੀਆਈਏ ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸਦਰ ਮਲੋਟ ਏਰੀਆ ਦੇ ਵਿੱਚ ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਆ ਸੋ ਇੱਥੇ ਕੀ ਹੋਇਆ ਕਿ ਅਭਿਸ਼ੇਕ ਨਾਮ ਦਾ ਲੜਕਾ ਜੋ ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ ਬਜਾਏ ਇੱਕੇ ਦੋ ਨਾਲ ਹੀ ਰਸਤਾ ਨਿਕਲਦਾ ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਜੋ ਲੜਕਾ ਹੈ ਵਿਸ਼ੇਕ ਲੌਰੈਂਸ ਗਰੁੱਪ ਨਾਲ ਕਨੈਕਟਡ ਹੈ ਸੋ ਆਫਟਰ ਇਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਰੋਡ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਸੋ ਇਹਦੇ ਤੋਂ ਇੱਕ 32 ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ 30 ਬੋਰ ਪਿਸਟਲ ਰਿਕਵਰ ਹੋਇਆ ਹੈ ਤੇ ਨਾਲ ਜਿੰਦਾ ਖੋਲ ਤੇ ਦੋ ਚੱਲੇ ਹੋਏ ਜਿਹੜੇ ਖੋਲ ਉਹ ਵੀ ਜੀ ਸਾਡੀ CIA ਮਲੋਟ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ सदर ਮਲੋਟ ਏਰੀਆ ਦੇ ਵਿੱਚ ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਆ ਸੋ ਇੱਥੇ ਕੀ ਹੋਇਆ ਕਿ ਅਭਿਸ਼ੇਕ ਨਾਮ ਦਾ ਲੜਕਾ ਜੋ ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੋਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ بجائے ਇੱਕੇ ਦੋ ਨਾਲ ਹੀ ਰਸਤਾ ਨਿਕਲਦਾ ਉਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਜੋ ਲੜਕਾ ਹੈ ਵਿਸ਼ੇਕ ਲੌਰੈਂਸ ਗਰੁੱਪ ਨਾਲ ਕਨੈਕਟਡ ਹੈ ਸੋ ਆਫਟਰ ਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਰੋਡ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਸੋ ਇਹਦੇ ਤੋਂ ਇੱਕ 32 ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ 30 ਬੋਰ ਪਿਸਟਲ ਰਿਕਵਰ ਹੋਇਆ ਤੇ ਨਾਲ ਜਿੰਦਾ ਖੋਲ ਤੇ ਦੋ ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ ਆ ਜੀ ਸਾਡੀ CIA ਮਲੋੜ ਦੀ ਟੀਮ ਅੱਜ ਰੈਗੂਲਰ ਗਸ਼ਤ ਕਰ ਰਹੀ ਸੀ ਸਦਰ ਮਲੋਟ ਏਰੀਆ ਦੇ ਵਿੱਚ ਸੋ ਇੱਥੇ ਜਿੱਥੇ ਅਸੀਂ ਮੌਕੇ ਤੇ ਮੌਜੂਦ ਆ ਸੋ ਇੱਥੇ ਕੀ ਹੋਇਆ ਹੈ ਕਿ ਅਭਿਸ਼ੇਕ ਨਾਮ ਦਾ ਲੜਕਾ ਹੈ ਜੋ ਸੋ ਇਹਨੂੰ ਸ਼ੱਕ ਦੇ ਬਿਨਾਂ ਤੇ ਜਦੋਂ ਰੁਕਣ ਦਾ ਇਸ਼ਾਰਾ ਕੀਤਾ ਗਿਆ ਤਾਂ ਇਹ ਰੁਕਣ ਦੀ بجائے ਇੱਕੇ ਦੋ ਨਾਲ ਹੀ ਰਸਤਾ ਨਿਕਲਦਾ ਉੱਥੇ ਭੱਜਣ ਦੀ ਇਹਨੇ ਕੋਸ਼ਿਸ਼ ਕੀਤੀ ਭੱਜਦੇ ਹੋਏ ਇਹਨੇ ਫਾਇਰ ਕੀਤੇ ਪੁਲਿਸ ਪਾਰਟੀ ਤੇ ਸੋ ਰਿਟੈਲੀਏਟਰੀ ਫਾਇਰ ਦੇ ਵਿੱਚ ਜਦੋਂ ਪੁਲਿਸ ਪਾਰਟੀ ਵੱਲੋਂ ਫਾਇਰਿੰਗ ਕੀਤੀ ਗਈ ਤਾਂ ਉਹ ਇਹਦੇ ਇੱਕ ਲੈਗ ਤੇ ਹਿੱਟ ਕੀਤੀ ਹੈ ਜੀ ਸੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੋਂ ਪਤਾ ਲੱਗਿਆ ਜੀ ਜੋ ਲੜਕਾ ਹੈ ਵਿਸ਼ੇਕ ਲੌਰੈਂਸ ਗਰੁੱਪ ਨਾਲ ਕਨੈਕਟਡ ਹੈ ਸੋ ਆਫਟਰ ਟੈਲੀਏਸ਼ਨ ਇਹਨੂੰ ਸਿਵਲ ਹਸਪੀਟਲ ਲੋਡ ਦੇ ਵਿੱਚ ਭਰਤੀ ਕਰਾ ਦਿੱਤਾ ਗਿਆ ਸੋ ਇਹਦੇ ਤੋਂ ਇੱਕ ਬੱਤੀ ਬੋਰ ਪਿਸਟਲ ਰਿਕਵਰ ਹੋਇਆ ਹੈਗਾ ਜੀ ਔਰ ਇੱਕ ਤੀਬ ਬੋਰ ਪਿਸਟਲ ਰਿਕਵਰ ਹੋਇਆ ਤੇ ਨਾਲ ਜਿੰਦਾ ਖੋਲ ਤੇ ਦੋ ਚੱਲੇ ਹੋਏ ਜਿਹੜੇ ਖੋਲ ਉਹ ਵੀ ਮਿਲੇ ਹੈਗੇ ਆ